काम ਕਰਦੀ ਕਰਦੀ ਮੈਨੂੰ ਕਹਿੰਦੀ ਚਾਹ ਬਣਾ ਦੋ ਚਾਹ ਬਣਾ ਕੇ ਦਿੱਤੀ ਆ ਤੇ ਅੰਦਰ ਜਾ ਕੇ ਬੈ ਗਈ ਆ ਤੇ ਮੈਂ ਕਿਹਾ ਅੰਦਰ ਨੂੰ ਜਾਈ ਚਲੇਤੀ ਹੋਈ ਆ ਤੇ ਉਹਨੇ ਗੱਲਾਂ ਕਰਦੀ ਕਰਦੀ ਤੇ ਅੰਦਰ ਬੱਤੀ ਵੀ ਕਿੰਨੀ ਦੇਰ ਮੈਂ ਰੋਟੀ ਬਣਾਉਂਦੀ ਕਿਸੇ ਵਿੱਚ ਮੈਂ ਉਹਨੂੰ ਕਿਹਾ ਵੀ ਆ ਮੈਂ ਕਿਹਾ ਬਾਹਰ ਆ ਜਾ ਇੱਥੇ ਉਹਲੇ ਜਿਹਦੇ ਵਿੱਚ ਲੱਤੀ ਸੀ ਮੈਂ ਮਾਜਾ ਵੀ ਮਾਰਦੀ ਰਹੀ ਆ ਕਿ ਬਾਹਰ ਆ ਜਾ ਬਾਹਰ ਆ ਜਾ ਕਿ ਨਹੀਂ ਆਣੀ ਫਿਰ ਇੱਕਦਮ ਕਾਲੀ ਪਾਈ ਆ ਤੇ ਚਲ ਗਈ ਡੱਬੇ ਵਿੱਚ ਸਮਾਨ ਹੈ ਨਾ ਸੀਗਾ ਡੱਬੇ ਤੋਂ ਸਮਾਨ ਕਾਣੀ ਕਿ ਡੱਬਾ ਉੱਥੇ ਰੱਖ ਦਿੱਤੀ ਲੋਕ ਲਗਾਵੇ ਚਾਬੀ ਇਹਦੇ ਉੱਪਰ ਰੱਖ ਕੇ ਚਲੇ ਜੀ ਬਿਮਾਰੀ ਤੇ ਚਾਬੀ ਨਾਲ ਲੱਗੀ ਹੋਈ ਸੀ ਫਟਾਫਟ ਕਾਲੀ ਪੈਦੀ ਨੇ ਜਾਣਾ ਮੈਂ ਜਾਣਾ ਭੱਜੀ ਦਵਾਈ ਦਿਵਾ ਦਵ ਕਨੇਦ ਤੋਂ ਕੰਮ ਕਰ ਰਹੀ ਥਾਡੇ ਸਾਢੇ 4 ਸਾਲ ਤੋਂ ਕੰਮ ਕਰਦੀ ਵੀ ਹੈ ਇਹ ਤੋਂ ਬਦ ਕਿਹਦੀ ਪੋਜੀਸ਼ਨ ਹੋ ਗਈ ਇਹ ਤਾਂ ਰਿਪੋਰਟ ਦਿਖਾਈ ਸੀ ਉਸ ਟਾਈਮ ਤੇ ਮਰਾਜਮ ਵੀ ਆਏ ਦੋ ਘਰ ਉਹਨੂੰ ਪੁੱਛਗਿਸ਼ ਕੀਤੀ ਹੈ ਤੇ ਉਸ ਟਾਈਮ ਤੇ ਉਹਨੇ ਡਰਿੰਕ ਕੀਤੀ ਹੋਈ ਸੀ ਬੜੀ ਜ਼ਿਆਦਾ ਔਰ ਸਾਲ ਹੋ ਗਿਆ ਸਾਡੇ ਕੋਈ ਕੰਮ ਕਰਦੀ ਵੀ ਹੈ ਇਹ ਤਿੰਨ ਚਾਰ ਮਹੀਨੇ ਤੋਂ ਨਾਲ ਇੱਕ ਗਲੀ ਦੇ ਵਿੱਚ ਬੰਦਾ ਰਹਿ ਤੇ ਚਤਰ ਸਿੰਘ ਚੱਠਾ ਵਾਈਟ ਹਾਊਸ ਵਾਲਾ ਉਰੇ ਘਰ ਜਾ ਕੇ ਉਹਨਾਂ ਮਿਲ ਜੁਲ ਕੇ ਮਿਲੀ ਭੁਗਦੇ ਕੰਮ ਹੋਇਆ ਸਾਨੂੰ ਪੱਕਾ ਪੱਕਾ ਕਨਫਰਮ ਕੀ ਉਹ ਬੰਦਾ ਨਾਂ ਲਗਾਏ ਕੱਲੀ ਨਹੀਂ ਕੰਮ ਕਰ ਸਕਦੀ ਕਿਉਂਕਿ ਜਿਸ ਦਿਨ ਦੀ ਚੋਰੀ ਹੋਈ ਹੈ ਉਹ ਬੰਦਾ ਇਹਦੇ ਪਿੱਛੇ ਲੱਗਾ ਆ ਨਾਲ ਜਾਂਦਾ ਹਰ ਜਗ੍ਹਾ ਤੇ ਜਾ ਕੇ ਥਾਣੇ ਦੇ ਫੋਨ ਵੀ ਦਿਵਾ ਦਿੱਤੇ ਮਲਾਜਮਾਂ ਨੇ ਦੋ ਫੋਨ ਪ੍ਰਾਪਤ ਕੀਤੇ ਸੀ ਭਾਈ ਇਹ ਰੱਖ ਲਓ ਇੱਕ ਟੱਚ ਤੇ ਇੱਕ ਦੂਜਾ ਬਟਨ ਵਾਲਾ ਅਸੀਂ ਕਿਹਾ ਕਿ ਆ ਫੋਨ ਤੁਸੀਂ ਟੈਸਟ ਕਰਾਓ ਕੋਈ ਨਾ ਕੋਈ ਨੰਬਰ ਨਿਕਲੇਗਾ ਇੱਚੋਂ ਮਾਨਿਕਾ ਮੌਲ ਕਰ ਕੀ ਗੱਲ ਹੋਈ ਜਦੋਂ ਤੁਸੀਂ ਘਰੇ ਸੇ ਜਿਸ ਮੇਰੀ ਕੰਮ ਵਾਲੀ ਗਈ ਆ ਉਹ ਮੇਰਾ ਸਮਾਨ ਚੁੱਕ ਕੇ ਲੈ ਗਈ ਆ 골ਡ ਕੰਮ ਕਰਦੀ ਕਰਦੀ ਮੈਨੂੰ ਕਹਿੰਦੀ ਚਾਹ ਬਣਾ ਦਿਓ ਚਾਹ ਬਣਾ ਕੇ ਦਿੱਤੀ ਆ ਤੇ ਅੰਦਰ ਜਾ ਕੇ ਬੈ ਗਈ ਆ ਅੰਦਰ ਜਾ ਕੇ ਬੈਠੀ ਆ ਦੇਖਦਾ ਮੈਂ ਨਿਕਾਲ ਹੀ ਪਾਤੀ ਮੈਂ ਚੱਲੀ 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 ਉਸ ਤੋਂ ਬਾਅਦ ਥੋੜੀ ਦੇਰ ਬਾਅਦ ਮੈਂ ਦੇਖਿਆ ਮੈਂ ਸਮਾਨ ਕੱਢਣਾ ਹੀ ਅਲਮਾਰੀ 'ਚ ਤੇ ਅਲਮਾਰੀ ਨੂੰ ਲੋਕ ਲੱਗਾ ਆਇਆ ਸੀਗਾ ਮੈਂ ਕਿਹਾ ਲੋਕ ਤੇ ਮੈਂ ਲਾਇਆ ਹੀ ਨਹੀਂ ਹੋਇਆ ਅਲਮਾਰੀ ਨੂੰ ਲੋਕ ਲਗਾ ਕੇ ਚਾਬੀ ਉੱਪਰ ਆ ਗਈ ਆ ਤੇ ਮੈਂ ਖੋਲਿਆ ਸਮਾਨ ਮੈਂ ਪੈਸੇ ਗਿਨੇ ਪੈਸੇ ਪਏ ਸੀਗੇ ਔਰ ਐਦੇ ਸਾਹਮਣੇ ਕੋਈ ਜਨਾਬ ਨੇ ਮੈਨੂੰ ਪੈਸੇ ਦੇ ਕੇ ਗਿਆ ਹੀ ਮੈਨੂੰ ਲੱਗਾ ਕਿ ਇਹ ਪੈਸੇ ਨਾਲ ਲੈ ਗਏ ਹੋਵੇ ਵੀ ਜਿਹੜਾ ਲੋਕ ਲਗਾ ਕੇ ਰੱਖ ਗਿਆ ਮੈਂ ਪੈਸੇ ਦੇਖੇ ਪੈਸੇ ਪੂਰੇ ਸੀਗੇ ਥੋੜੀ ਦੇਰ ਬਾਅਦ ਫੇਰ ਮੈਂ ਆਪਣਾ ਸਮਾਨ ਦੇਖਿਆ ਡੱਬਾ ਖੋਲ੍ਹਿਆ ਸਮਾਨ ਸੀਗਾ ਅਸਮਾਨ ਖਾਲੀ ਪਿਆ ਸੀਗਾ ਫਿਰ ਮੈਂ ਇਹਨੂੰ ਫੋਨ ਕੀਤਾ ਕਹਿੰਦੀ ਮੈਂ ਅੱਜ ਕੰਮ ਤੇ ਨਹੀਂ ਆਣਾ ਕੱਲ ਆਵਾਂਗੀ ਤੇ ਆਏ ਨਹੀਂ ਮੈਂ ਇੱਧਰ ਮੇਰੇ ਹਸਬੰਦ ਘਰ ਨਹੀਂ ਸੀ ਗਏ ਮੈਂ ਫੋਨ ਕੀਤਾ ਇਹਨਾਂ ਨੂੰ ਕਹਿੰਦੇ ਐਦਾਂ ਦਾ ਤੂੰ ਥਾਣੇ ਜਾ ਰਿਪੋਰਟ ਵਗੈਰਾ ਲਖਾ ਤੇ ਇਹਨੂੰ ਮੈਂ ਫੋਨ ਕੀਤਾ ਮੈਂ ਕਿਹਾ ਘਰ ਆ ਤੈਨੂੰ ਘਰ ਆਣਾ ਪੈਣਾ ਮੈਂ ਡੇਗ ਗਈ ਮੈਨੂੰ ਸੱਟ ਲੱਗੀ ਐ ਤੇ ਇਹ ਘਰ ਆਈ ਨਹੀਂ ਤੈਨੂੰ ਮੈਂ ਥਾਣੇ ਗਈ ਰਿਪੋਰਟ ਲਖਣ ਦੋ ਮੁਲਾਜ਼ਮ ਆਏ ਮੇਰੇ ਨਾਲ ਇਹ ਆਂਦਿਆਂ ਨੂੰ ਘਰ ਵੇਟੀ ਹੀ ਰਾਂ ਗਰੇ ਓਟਗੇ ਪੁਲਿਸ ਨੇ ਵੇਖ ਕੇ ਉਸੇ ਵੇਲੇ ਤੇ ਮੰਨੀ ਨਹੀਂ ਹੀਗੀ ਬੜਾ ਬਕਾਇਆ ਉਹਨਾਂ ਨੇ ਬਹੁਤ ਬਕਾਇਆ ਹਾਂ ਨਹੀਂ ਮੰਨੀ ਥਾਣੇ ਵੀ ਗਏ ਆ ਸਭ ਕੁਝ ਕੀਤਾ ਬਟ ਸੁਣਵਾਈ ਨਹੀਂ ਹੋਂਦੀ ਐਨੇ ਪਤਾ ਨਹੀਂ ਪੈਸੇ ਛਾੜਦੇ ਆ ਕੀ ਐ ਸਾਰੇ ਆਮ ਰੋਲਾ ਪਾਂਡੀ ਐ ਕਿ ਤੁਸੀਂ ਸੀ ਡਿਵੀਜ਼ਨ ਜਿੱਥੇ ਮਰਜ਼ੀ ਚਲ ਜਾਓ ਡੀਐਸਪੀ ਐਸਐਚਓ ਜਿੱਥੇ ਮਰਜ਼ੀ ਚਲ ਜਾਓ ਸਾਰੇ ਮੇਰੇ ਨਾਲ ਆ ਕੋਈ ਵੀ ਸੁਣਵਾਈ ਨਹੀਂ ਤੁਹਾਡੀ ਮੇਰਾ ਇੱਕ ਸੈਟ ਆ 38 ਗ੍ਰਾਮ ਦਾ 17 ਗ੍ਰਾਮ ਦੀ ਚਾਹ ਨਾਲ ਵਿੱਚ ਪੈਂਡਲ ਕਿੰਨੇ ਲੱਖ ਰੁਪਏ ਦਾ ਸਵਾਲ ਹੋ ਗਿਆ 5.5 ਲੱਖ ਰੁਪਏ ਦਾ ਇਹੋ ਸਾਰਾ ਇਹੀ ਐ ਕਿ ਸਾਡੀ ਸੁਣਵਾਈ ਕੀਤੀ ਜਾਵੇ ਸਾਨੂੰ ਸਾਡਾ ਸਮਾਨ ਦਵਾਈਆ ਜਾਵੇ ਉਹਨਾਂ ਤੇ ਜ਼ੋਰ ਦਬਾਅ ਪਾ ਕੇ ਕਿਉਂਕਿ ਉਹਦੀ ਉਹਨੂੰ ਕੁਝ ਨਹੀਂ ਕਿਹਾ ਜਾ ਰਿਹਾ ਉਹ ਆਜ਼ਾਦ ਹੁਮਦੀ ਵੀ ਔਰ ਸਰੀਆਮ ਸਾਨੂੰ ਧਮਕੀਆਂ ਲਗਾ ਰਹੀ ਹੈ ਕਿ ਜੋ ਮਰਜ਼ੀ ਕਰ ਲੋ ਤੁਹਾਨੂੰ ਕੁਝ ਨਹੀਂ ਮਿਲਣਾ ਜੀ ਔਰ ਇਹਦੇ ਨਾਲ ਇਹ ਸਾਡੀ ਗਲੀ ਦੇ ਵਿੱਚ ਹੈਗਾ ਉਹਦੇ ਘਰ ਵੀ ਕੰਮ ਕਰਦੀ ਸੀਗੀ ਉਹਨਾਂ ਨਾਲ ਬੈ ਕੇ ਡਰਿੰਕ ਕਰਦੀ ਆ ਉਹ ਨਾਲ ਰਲਿਆ ਹੋਇਆ ਉਹ ਪੂਰਾ ਚੱਕਰ ਲਗਾਉਂਦਾ ਰਿਹਾ ਸਾਡੇ ਘਰ ਕਿ ਪੂਜਾ ਨਹੀਂ ਆ ਰਹੀ ਪੂਜਾ ਨਹੀਂ ਆ ਰਹੀ ਮੈਂ ਕਹਾਂ ਦੱਸੋ ਕੀ ਕੰਮ ਹੈ ਕਹਿੰਦਾ ਮੇਰੇ ਘਰ ਕੰਮ ਕਰ। ਮੈਂ ਕਿਹਾ ਤੁਹਾਡੇ ਘਰ ਕੀ ਕੰਮ ਕਰਦੀ ਐ? ਕਹਿੰਦਾ ਬਸ ਥੋੜੀ-ਬਹੁਤ ਸਫਾਈ ਕਰਦੀ। ਮੈਂ ਕਿਹਾ ਉਹਨੇ ਤੇ ਕਿਹਾ ਕਿ ਮੈਂ ਰੋਟੀ ਬਣਾਨੀ ਆ। ਕਹਿੰਦਾ ਨਹੀਂ ਰੋਟੀ ਨਹੀਂ ਬਣਾਉਂਦੀ ਸਫਾਈ ਕਰਦੀ ਐ। ਥੋੜੀ-ਬਹੁਤ। ਉਹ ਕੀ ਮੰਗਦੀ ਕਰਦਾ ਉਸ ਨੂੰ? ਮੰਗ ਇਹੀ ਐ ਕਿ ਸਾਡਾ ਸਮਾਨ ਸਾਨੂੰ ਦਵਾਇਆ ਜਾਵੇ। ਠੀਕ। ਸਾਨੂੰ ਇਨਸਾਫ ਚਾਹੀਦਾ। ਮੇਰਾ ਨਾਮ ਪਰਮਵੀਰ ਸਿੰਘ ਆ ਜੀ। ਕਿਹੜਾ ਇਲਾਕਾ ਹੈ? ਕਲਾਨਾ ਮੇਂ ਸ਼ਾਦੀ ਗਲੀ ਨੰਬਰ 4 ਚ ਅਸੀਂ ਰਹਿੰਦੇ ਆਂ। ਕੀ ਗੱਲ ਹੋਈ ਹੈ? ਤੇ ਸਾਡੇ ਘਰ ਇੱਕ ਸਾਲ ਤੋਂ ਕੰਮ ਕਰ ਰਹੀ ਸੀ ਇੱਕ ਕੰਮਵਾਲੀ ਪੂਜਾ ਨਾਮ ਮੇਰਾ। ਕੰਬੋਈ ਵਾਲੀ ਗਲੀ ਚ ਰਹਿੰਦੀ ਐ ਤੇ ਤੇ ਆ ਬੀਤੇ ਦਿਨ ਦੀ ਗੱਲ ਹੈ 15 ਦਿਨ ਹੋ ਗਏ ਅੱਜ ਅਸੀਂ ਬੜੇ ਖਜਲ ਖਰਵਾਰ ਹੋ ਰਹੇ ਹਾਂ ਸੀਡ ਵਿਜਨ ਰਿਪੋਰਟ ਵੀ ਲਖਾਈ ਹੈ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਾਨੂੰ ਲਾਰੇ ਲੱਪੇ ਲਾ ਕੇ ਰੋਈ ਭੇਜ ਦਿੰਦੇ ਪਹਿਲਾਂ ਕਹਿੰਦੇ ਅਸੀਂ ਲੋੜ ਹੀ ਨਹੀਂ ਛੁੱਟੀਆਂ ਹੀਆਂ ਜੀ ਥਾਣੇ 'ਚ ਤਾਂ ਕੋਈ ਛੁੱਟੀ ਹੁੰਦੀ ਨਹੀਂ ਕਹਿੰਦੇ ਡੋਰਾ ਡਾਣਾ ਫੁੱਟਦੇ ਮੈਂ ਤੁਹਾਡਾ ਕੰਮ ਬਾਅਦ 'ਚ ਹੋਏਗਾ ਸਾਡੇ ਕੋਲ ਹੋਰ ਬੜੇ ਕੰਮ ਹੈਗੇ ਅਸੀਂ ਆ ਗਏ ਉਸ ਤੋਂ ਬਾਅਦ ਹਫਤਾ ਬੀਤਿਆ ਫਿਰ ਰੋਈ ਕੱਲੀ ਅੱਜ ਆਜੋ ਕੱਰੀ ਕੱਲ ਆਜੋ ਕੱਰੀ 12 ਵਜੇ ਆਜੋ ਸ਼ਾਮੀ ਆਜੋ ਸਾਭ ਨਹੀਂ ਹੈਗੇ ਬਸ ਸਾਡੇ ਗੱਲ ਨਹੀਂ ਕਰਦੇ ਵੇ ਉਹ ਕੰਮ ਵਾਲੀ ਦੀ ਫੇਵ ਉਹ ਕਹਿੰਦੇ ਜੀ ਇਹਨੇ ਕੋਈ ਏਨਾ ਕੋਈ ਵੱਡਾ ਕ੍ਰਾਈਮ ਨਹੀਂ ਕੀਤਾ ਜਿਹੜਾ ਸੀ ਚੁੱਕੇ ਥਾਣੇ ਲੈ ਆਈਏ ਦੱਸੋ ਭਾਜੀ ਇਹ ਵੱਡਾ ਸਾਡਾ ਕ੍ਰਾਈਮ ਕਿਉਂ ਨਹੀਂ ਹੈ 5 ਲੱਖ ਦਾ ਸੋਨਾ ਲੈ ਗਈ ਚੁੱਕੇ ਕੀ ਮੇਰੀ ਘਰ ਦੇ ਗੱਲ ਵੀ ਵੱਡ ਕੇ ਕੇ ਚਲੇ ਜਾਂਦੀ ਸਾਨੂੰ ਇੱਥੇ ਕੋਈ ਘਰ ਇੱਕ ਤਾਂ ਜੀ ਮਾਰ ਜਾਂਦੀ ਫਿਰ ਵੱਡਾ ਕ੍ਰਾਈਮ ਹੋਣਾ ਸੀ ਫਿਰ ਇਹਨਾਂ ਨੇ ਉਹਨੂੰ ਚੁੱਕਣਾ ਸੀ ਕਿਉਂ ਨਹੀਂ ਖੜਦੇ ਪਏ ਉਹਨੂੰ ਲੇਡੀਜ਼ ਪੁਲਿਸ ਭੁਲਾਣ ਉਹਨੂੰ ਕਿਉਂ ਨਹੀਂ ਹੱਥ ਲਾ ਸਕਦੇ ਕਹਿੰਦੇ ਜੀ ਅਸੀਂ ਉਹਨੂੰ ਕੁਝ ਨਹੀਂ ਕਹਿ ਸਕਦੇ ਜੀ ਲੇਡੀਜ਼ ਕਾਊਂਟੇਬਲ ਬਣਾਣ ਉੱਪਰ ਚੜਾਈ ਕਰਨ ਪੁਲਿਸ ਦਾ ਤੇ 2 ਮਿੰਟ ਦਾ ਕੰਮ ਦਾ ਚੋਰ ਨੂੰ ਪਕਾਣਾ ਭਾਜੀ ਕੋਈ ਚੋਰ ਆ ਕੇ ਕੋਈ ਇੰਟੈਰਗਟ ਨਹੀਂ ਕੀਤਾ ਉਹਨੂੰ ਅਜੇ ਤੱਕ ਮੂੰਹ ਰੂਪੀ ਪੁੱਛਦੇ ਪਏ ਨੇ ਉਹਦੀ ਸੇਵਾ ਹੋਏਗੀ ਤੇ ਆਪਣੇ ਆਪ ਛੋਰ ਬਕਦਾ ਹੈ ਪਰ ਸਾਨੂੰ ਇਨਸਾਫ ਚਾਹੀਦਾ ਹੈ ਅਸੀਂ ਬੜੇ ਪਰੇਸ਼ਾਨ ਬੜੇ ਦੁਖੀ ਹੈਗੇ ਭਾਈ ਅੱਜ 15 ਦਿਨ ਹੋ ਗਏ ਖਰਾਬ ਹੁੰਨੇ ਵਿੱਚ ਅਸੀਂ ਮੈਂ ਤਾਂ ਮੇਰੀ ਘਰ ਦੀ ਰੋਜ਼ ਚੱਕਰ ਲਾਣੇ ਆ ਸਵੇਰੇ ਸ਼ਾਮੀ ਰੋਜ਼ ਜਾਂਦੇ ਆ ਅੱਜ ਫੇਰ ਅਸੀਂ ਜਾਣਾ ਜੇ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਆ ਇੱਕ ਕਮਿਸ਼ਨਰ ਸਾਹਿਬ ਦੇ ਅੱਗੇ ਪੇਸ਼ ਹੋ ਗਏ ਹੁਣ ਇਹ ਦਰਖਾਸਤ ਦਿੱਤੀ ਹੋਈ ਆ ਹੁਣ ਸਾਨੂੰ ਥੋੜੀ ਉਮੀਦ ਹੈਗੀ ਆ ਇੱਕ ਐਸ ਐਚਓ ਸਾਹਿਬ ਹੈਗੇ ਨੀਰਜ ਸ਼ਰਮਾ ਉਹ ਬਹੁਤ ਹੀ ਅੱਛੇ ਆਦਮੀ ਵਧੀਆ ਬੰਦੇ ਉਹਨਾਂ ਨੇ ਸਾਡੀ ਸਾਰ ਥੋੜੀ ਬੋਦੀ ਆਸ ਹੈ ਕਿ ਸਾਡੀ ਸੁਣੀ ਜਾਏਗੀ ਪਰ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਭਾਜੀ ਬੜੇ ਪਰੇਸ਼ਾਨ ਹੈ ਸਾਡਾ ਸਮਾਨ ਤੁਹਾਨੂੰ ਮਿਲਣਾ ਚਾਹੀਦਾ 38 ਗ੍ਰਾਮ ਦਾ ਸੈਟ ਹੈਗਾ ਜੇ ਤੇ 17 ਗ੍ਰਾਮ ਦੀ ਚੈਨ ਵਿਦ ਪੈਂਡਲ ਸਾਢੇ 5 ਤੋਲੇ ਸੋਨਾ ਹੈਗਾ ਭਾਜੀ ਸਾਡਾ ਮਿਹਨਤ ਦੀ ਕਮਾਈ ਸਾਡੀ ਇਹ ਮੇਰੀ ਗੋਟੀ ਦੇ ਪੇਕਿਆਂ ਦਾ ਸੈਟ ਹੈਗਾ ਸੀ ਚੈਨ ਮੈਂ ਬਣਾਕ ਦਿੱਤੀ ਆਹੀ ਮਿਹਨਤ ਕਰਦੇ ਭਾਈ ਮਜ਼ਦੂਰੀ ਕਰਨ ਵਾਲੇ ਬੰਦੇ ਹੈਗੇ ਆ ਸਾਡੇ ਨਾਲ ਬੜਾ ਮਾੜਾ ਧੱਕਾ ਹੋ ਰਿਹਾ ਸਾਡੀ ਸੁਣਵਾਈ ਨਹੀਂ ਹੋ ਰਹੀ ਬਿਲਕੁਲ ਹੀ ਕੀ ਮੰਗ ਕਰਦੇ ਪ੍ਰਸ਼ਾਸਨ ਮੰਗ ਇਹੋ ਕਰਦੇ ਸਾਡਾ ਸਮਾਨ ਸਾਨੂੰ ਮਿਲੇ ਸਾਨੂੰ ਇਨਸਾਫ ਚਾਹੀਦਾ ਉਹਨੂੰ ਉਥੇ ਥਾਣੇ ਲਿਆਂਨ ਧੂਕੇ ਦੋ ਮਲਾਜਨ ਭੇਜਨ ਘਰ ਉਹਦੀ ਕੁਟਾਈ ਹੋਇਆ ਕਟਾਪਾ ਜੜਾ ਤੇ ਆਪਣੇ ਆ ਬੋਲੇਗੀ ਉਹ ਔਰ ਔਰ ਨਾਲ ਇੱਕ ਹੋਰ ਬੰਦੇ ਦਾ ਹੱਥ ਵੀ ਹੈਗਾ ਵਿੱਚ ਸਾਨੂੰ ਸਾਰਾ ਪਤਾ ਹੈਗਾ ਵਾ ਰਲ ਮਿਲ ਕੇ ਕੰਮ ਹੋਇਆ ਮਿਲੀ ਭੁਗਤ ਕੰਮ ਹੋਇਆ ਠੀਕ ਮਾਮਲਾ ਵੀ ਇੱਕ ਮੋਨਿਕਾ ਨਾਮ ਦੀ ਔਰਤ ਨੇ ਦ ਈ ਮੇਰੇ ਘਰ ਚੋਰੀ ਹੋਈ ਆ ਉਹ ਆਪਣੀ ਨੌਕਰਾਨੀ ਤੇ ਇਲਜ਼ਾਮ ਲਾਉਂਦੀ ਆ ਜਿਹੜਾ ਕਿ ਉਹਨੂੰ ਵੈਰੀਫਾਈ ਕੀਤਾ ਜਾ ਰਿਹਾ ਵਾ ਜੋ ਇਹ ਜੋ ਉਹਦਾ ਕੋਈ ਰੋਗਲਾ ਹੋਇਆ ਤੇ ਉਹਤੇ ਕਾਰਵਾਈ ਕੀਤੀ ਜਾਊਗੀ ਨਹੀਂ ਤੇ ਉਹ ਸ਼ੱਕ ਦੇ ਆਧਾਰ ਤੇ ਉਹਨਾਂ ਦੇ ਕਰ ਰਹੀ ਚੈੱਕ ਕਰ ਰਹੀ ਇਹਨੂੰ ਪੁੱਛਗਿੱਛ ਕੀਤੀ ਗਈ ਆ ਫਿਰ ਵੀ ਇਨਵੈਸਟੀਗੇਸ਼ਨ ਚੱਲ ਰਹੀ ਆ ਜੋ ਵੀ ਸਾਹਮਣੇ ਉਹ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ